ਕਿਸਾਨਾਂ ਦਾ ਇੱਕ ਪਾਸੇ ਸਾਰਾ ਧਰਨਾ ਚੁਕਵਾ ਕੇ ਹੁਣ ਭਗਵੰਤ ਮਾਨ ਸਰਕਾਰ ਤੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਕਿਸਾਨਾਂ ਨੂੰ, ਬਜ਼ੁਰਗਾਂ ਨੂੰ ਕਿਹਾ ਕਿ ਅਸੀਂ ਤਾਂ ਤੁਹਾਡੇ ਸੋਟੀ ਵੀ ਨਹੀਂ ਮਾਰਦੇ, ਤਾਂ ਦੇਖੋ ਲੋਕਾਂ ਦੀ ਮਿਹਨਤ ਦਾ ਹੱਡ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਉਹ ਕਿਸ ਤਰ੍ਹਾਂ ਇੱਥੋਂ ਦੀ ਪੁਲਿਸ ਮੂਕ ਦਰਸ਼ਕ ਬਣ ਕੇ ਇਹਨਾਂ ਤੋਂ ਪੈਸੇ ਲੈ ਕੇ ਥੋੜੇ ਮੋਟੇ ਪੁਲਿਸ ਪੰਜਾਬ ਦੀ ਕਿਸਾਨਾਂ ਦਾ ਜਿਹੜਾ ਸਮਾਨ ਹੈ ਉਹ ਕਿਸ ਤਰ੍ਹਾਂ ਬਾਰਡਰ ਦੇ ਉੱਪਰੋਂ ਚੁਕਵਾ ਰਹੀ ਹੈ। ਜਿਹੜੇ ਮੰਤਰੀ ਨੇਗੇ ਆਪ ਦੇ, ਉਹ ਕਹਿ ਰਹੇ ਨੇ ਕਿ ਅਸੀਂ ਤਾਂ ਪਾਸੇ ਕਰੀਆਂ ਟਰਾਲੀਆਂ, ਤਾਂ ਹੁਣ ਲੁੱਟ ਵੱਡੀ ਪੱਧਰ ਤੇ ਇੱਕ ਪਾਸੇ ਤਾਂ ਇੱਥੋਂ ਦਾ ਗੁਰਲਾਲ ਘਨੌਰ ਦੇ ਘਰੋਂ ਟਰਾਲੀਆਂ ਮਿਲਣਾ ਤੇ ਇਹ ਸਾਰੇ ਲੁਟੇਰੇ ਪ੍ਰਬੰਧ ਨੂੰ, ਇਹ ਸਾਰੇ ਲੁਟੇਰਿਆਂ ਦੇ ਨਾਲ ਪੁਲਿਸ ਮਿਲੀ ਭੁਗਤ ਕਰਕੇ ਇੱਥੋਂ ਵੱਡੀ ਪੱਧਰ ਤੇ ਜਿਹੜਾ ਕਿਸਾਨਾਂ ਦਾ ਸਮਾਨ ਹੈ ਲੋਹੇ ਦਾ, ਉਹ ਰਿਸ਼ਵਤ ਲੈ ਕੇ ਇਹਨਾਂ ਤੋਂ ਇਹਨਾਂ ਨੂੰ ਧੱਕੇ ਨਾਲ ਚੁਕਵਾ ਰਹੀ ਹੈ। ਕੋਈ 500-700 ਰੁਪਇਆ ਲੈ ਕੇ ਇੱਥੇ ਜਿਹੜੇ ਮੁਲਾਜ਼ਮ ਨੇ ਉਹ ਸਾਰਾ ਸਮਾਨ ਹੈ ਜਿਹੜਾ ਇਹਨਾਂ ਨੂੰ ਲੁਟਾ ਰਹੇ ਨੇ ਕਿ ਲੈ ਜਾਓ, ਜਿਵੇਂ ਵੀ ਚੱਕ ਕੇ ਲੈ ਕੇ ਜਾਣਾ। ਸੋ ਸਰਕਾਰ ਦੀ ਵੱਡੀ ਪੱਧਰ ਤੇ ਨਲਾਇਕੀ, ਭਗਵੰਤ ਮਾਨ ਸਰਕਾਰ ਦੀ, ਜਿਹੜੀ ਕਹਿੰਦੀ ਹੈ ਕਿ ਮੈਂ ਤਾਂ ਇਹ ਧਰਨਾ ਰਸਤੇ ਖੁਲਵਾਉਣ ਲਈ ਚੁਕਾਇਆ, ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਪਿੰਡਾਂ ਦੇ ਵਿੱਚੋਂ ਪੈਸੇ ਫੰਡ ਦੇ ਰੂਪ ਦੇ ਵਿੱਚ ਇਕੱਠੇ ਕਰੇ ਹੋਏ ਤੇ ਉਹ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਇਹਨੂੰ ਵੱਡੀ ਪੱਧਰ ਤੇ ਲੁੱਟ ਵਾਲੀ ਕਰਵਾ ਰਿਹਾ।